ਕੀ ਕਹਿਣਾ ਚਾਹੀਏ ਇਹਨਾਂ ਬਾਰੇ?
ਇਹਨਾਂ ਨੇ ਤਾਂ ਮੀਂਹ ਵੀ ਭਜਾਤਾ, ਪਹਿਲਾਂ ਹੀ ਡਰਾਤਾ ਰੱਬ ਨੂੰ।
ਆ ਕਾਜੂ ਕਤਲੀ ਵੇ ਉਰਲੇ ਪਾਸੇ ਬੈਠੀ।
ਆ ਮੇਰੇ ਕੋਲ ਦੀਦੀ ਆ ਨਾ, ਕੀ ਆ?
ਕੀ ਆ ਇਹ ਤੇਰੇ ਕੋਲ ਛਿੱਪੀ ਆ?
ਤੇ ਤੱਤੀ ਤੱਤੀ ਲੱਗਣੀ ਆ।
ਹਾਂਜੀ, good morning, have a nice day. ਕੀ ਹਾਲ ਚਾਲ ਭੈਣ ਜੀ? ਸੌਣ ਅਜੇ ਚੜਨਾ ਮਿੱਤਰੋ।
ਚੌਦਾਂ ਪੰਦਰਾਂ ਤਰੀਕ ਨੂੰ ਸੰਗਰਾਂਦ ਆਉਣੀ ਆ।
ਬੱਲੇ ਬੱਲੇ ਬੱਲੇ, ਮੀਂਹ ਬਹੁਤ ਤੇਜ਼ ਆਉਣਾ ਪਿਆ।
ਅੱਜ ਹਜੇ ਦੋ ਤਰੀਕ ਹੋਈ ਆ।
Good morning, have a nice day.
ਹਾਂ, ਇੰਨਾ ਹੀ ਨਹੀਂ ਦੇਸੀ ਮਹੀਨਿਆਂ ਦਾ ਪਤਾ ਵੀ ਕਦੋਂ ਚੜ੍ਹਦੇ ਤੇ ਕਦੋਂ ਲਹਿੰਦੇ ਆ, ਤੇ ਹੋਰ ਕੀ ਕਰ ਲੋਗੇ ਤੁਸੀਂ?
ਸਭ ਪਤਾ, ਸਭ ਪਤਾ, ਤਜਰਬਾ ਚੈੱਕ ਕਰਦਾ ਮੰਮੀ, ਤੈਨੂੰ ਪਤਾ ਕਿ ਨਹੀਂ?
ਕੀ ਤਜਰਬਾ ਚੈੱਕ ਕਰਦਾ ਵਾਂ?
ਲਿਫ ਗਈ, ਲਿਫ ਗਈ ਓ, ਲਿਫ ਗਈ ਓ। ਮੇਰੇ ਵੀਰੋ, ਸਮੂਹ ਫੈਮਿਲੀ ਮੈਂਬਰ ਬੈਠ ਚੁੱਕੇ ਨੇ ਮੇਲੇ ਤੇ। ਹਾਂਜੀ, ਮੇਲਾ ਯੈਸ।
ਮੇਲੇ ਮੇਲੀਆਂ ਦਾ ਯਾਰਾ ਬੇਲੀਆਂ ਦਾ ਮੁੜ ਕੇ ਮੁੜ ਕੇ ਜਾਂਦੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਕੀ ਕਹਿਣਾ ਚਾਹੀਏ ਇਹਨਾਂ ਬਾਰੇ?
ਇਹਨਾਂ ਨੇ ਤਾਂ ਮੀਂਹ ਵੀ ਭਜਾਤਾ, ਪਹਿਲਾਂ ਹੀ ਡਰਾਤਾ ਰੱਬ ਨੂੰ।
ਆ ਕਾਜੂ ਕਤਲੀ ਵੇ ਉਰਲੇ ਪਾਸੇ ਬੈਠੀ।
ਆ ਮੇਰੇ ਕੋਲ ਦੀਦੀ ਆ ਨਾ, ਕੀ ਆ?
ਕੀ ਆ ਇਹ ਤੇਰੇ ਕੋਲ ਛਿੱਪੀ ਆ?
ਹਾਂ।
ਤੇ ਤੱਤੀ ਤੱਤੀ ਲੱਗਣੀ ਆ।
ਇਹ ਕੀ ਕਿੱਦਾਂ ਭਰਾ?
ਨਾ
ਨਾਲ ਹੀ ਮੀਂਹ।
ਹਾਂਜੀ, good morning, have a nice day. ਕੀ ਹਾਲ ਚਾਲ ਭੈਣ ਜੀ?
ਵਧੀਆ, ਠੀਕ ਠਾਕ।
ਠੀਕ ਠਾਕ ਜੀ? ਤੇ ਅੱਜ ਆਪਾਂ ਕੀ ਕਰ ਰਹੇ ਹਾਂ? ਕੁਛ ਕਰ ਲਗਿਆ
ਤੇ ਕਰ ਲੋ, ਕਰਨ ਲਈ ਉੱਠਦੇ ਵੀ ਹੈਗੇ ਆ।
ਇਹ ਉੱਠ ਪਏ ਜੀ, ਮੀਂਹ ਪੈਣ ਦਿਆ ਸੀ, ਮੀਂਹ ਪੈਣ ਦਿਆ ਸੀ ਤੇ ਤੁਸੀਂ ਆ ਜਿਹੜਾ ਪਾ ਕੇ ਉਹਦੇ ਉੱਤੇ ਮੰਜਾ ਜਿਹਾ ਰੱਖ ਕੇ ਮੀਂਹ ਰੋਕਤਾ।
ਬਾਰਾਂ ਵਜੇ ਤੱਕ ਤਾਂ ਤੁਹਾਡੀ ਜਾਗ ਨਹੀਂ ਖੁੱਲਦੀ ਗੀ। ਮੀਂਹ ਰੋਕਤਾ ਤੇ ਅਸੀਂ ਰੋਟੀਆਂ ਵੀ ਤਾਂ ਆਪਦੀਆਂ ਲਾਹ ਹੀ ਲਈਆਂ। ਮੀਂਹ ਅਸੀਂ ਕੀ ਰੋਕਤਾ? ਮੀਂਹ ਤਾਂ ਹੁਣ ਵੀ ਕਣੀਆਂ ਪਈ ਜਾਂਦੀਆਂ।
ਇਹ
ਅਸੀਂ ਤਾਂ ਰੱਬ ਨੂੰ ਰੋਕਿਆ ਹੀ ਨਹੀਂ ਵੀ ਤੂੰ ਨਾ, ਅਸੀਂ ਤੇ ਕਿਹਾ ਸਗੋਂ ਆ ਜਾ।
ਕਿਹੜਾ ਮਹੀਨਾ ਚੱਲਦਾ ਭਾਵੇਂ?
ਇਹ ਹਾੜ।
ਸਾਉਣ ਕਿੱਥੇ ਗਿਆ?
ਸਾਉਣ ਅਜੇ ਚੜ੍ਹਨਾ।
ਸਾਉਣ ਅਜੇ ਚੜਨਾ ਮਿੱਤਰੋ।
ਚੌਦਾਂ ਪੰਦਰਾਂ ਤਰੀਕ ਨੂੰ ਸੰਗਰਾਂਦ ਆਉਣੀ ਆ।
ਬੱਲੇ ਬੱਲੇ ਬੱਲੇ, ਮੀਂਹ ਬਹੁਤ ਤੇਜ਼ ਆਉਣਾ ਪਿਆ।
ਅੱਜ ਹਜੇ ਦੋ ਤਰੀਕ ਹੋਈ ਆ।
Good morning, have a nice day.
ਹਾਂ, ਇੰਨਾ ਹੀ ਨਹੀਂ ਦੇਸੀ ਮਹੀਨਿਆਂ ਦਾ ਪਤਾ ਵੀ ਕਦੋਂ ਚੜ੍ਹਦੇ ਤੇ ਕਦੋਂ ਲਹਿੰਦੇ ਆ, ਤੇ ਹੋਰ ਕੀ ਕਰ ਲੋਗੇ ਤੁਸੀਂ?
ਸਭ ਪਤਾ, ਸਭ ਪਤਾ, ਤਜਰਬਾ ਚੈੱਕ ਕਰਦਾ ਮੰਮੀ, ਤੈਨੂੰ ਪਤਾ ਕਿ ਨਹੀਂ?
ਕੀ ਤਜਰਬਾ ਚੈੱਕ ਕਰਦਾ ਵਾਂ?
ਹਾਂਜੀ, ਗੁੱਡ ਮਾਰਨਿੰਗ।
ਵੇਖ ਲੈ। ਹਾਂ, ਦਾੜੀ ਮਹਿੰਦੀ ਲਵਾਈ ਫਿਰਦਾ।
ਮਹਿੰਦੀ ਨਹੀਂ ਹੁੰਦਾ ਇਹ ਭਰਾਵਾ, ਕੱਚੀ ਹੁੰਦੀ ਆ।
ਦਾਦੀ ਕਿਤੇ ਮਹਿੰਦੀ ਲਵਾਈ ਹੋਇਆ।
ਇਹ ਨੈਚੁਰਲੀ ਆ, ਬਰਾਊਨ ਹੋਈ ਆ।
ਆਵੇ Guggu ਖਾਵਾ ਦੱਸੀ।
ਨੈਚੁਰਲ ਨੈਚੁਰਲੀ ਬਰਾਊਨ ਹੋਈ ਆ।
ਮਹਿੰਦੀ ਲਵਾਈ ਕਦੋਂ? ਮਹਿੰਦੀ ਲਵਾਈ
ਨਹੀਂ, ਮਹਿੰਦੀ ਕਦੋਂ ਲਾਈ ਆ? ਨੈਚੁਰਲ ਬਰਾਊਨ ਹੋਈ ਆ, ਸੌਣ
ਸੌਂ ਖਾ ਕਦੋਂ?
ਐ ਇਹਦੀ ਮੰਮੀ, ਇਹਦੀ ਮੰਮੀ ਸਿਰ ਤੇ ਲਾਉਣ
ਲੱਗੇ।
ਥੱਲੇ ਵਾਲੀ ਸਹੇਲੀ ਦੀ ਸੌਂ ਖਾ।
ਲੱਗੀ ਹੋਣੀ ਇਹਨੇ ਦਾੜੀ ਤੇ ਮੇਰੇ ਵੀ ਕਾਲੇ।
ਆ ਲੱਛਣ ਹੈਗੇ ਚ ਨੇ ਐ ਕੀਤਾ ਹੀ।
ਇਹਨੂੰ ਉਹ ਅੰਮ੍ਰਿਤਸਰ ਜਾਣਾ ਚਾਹੀਦਾ ਹੈਗਾ ਰੈਲੀ 'ਚ।
ਹਾਂ, ਤਾਂ ਉਂਗਲਾਂ ਮੇਰੀ ਛਾਤੀ 'ਚ ਮਾਰੀ ਜਾਣਾ ਵਾ।
ਪ੍ਰਾਈਡ ਪ੍ਰਾਈਡ ਪ੍ਰਾਈਡ। ਕੋਈ ਨਾ, ਸੈਟਿੰਗ ਕਰੋ ਨਾ ਸੈਚੂਰੇਸ਼ਨ ਜੇ ਬੂਏ ਫੜ ਤੂੰ ਜਾ ਕੇ।
ਗੱਲ। ਇਹਨੂੰ ਚੀਜ਼ ਬਣਾ ਦੀ ਮਸਕਰੀ ਗਿਆ ਵਾ।
ਬਾਹਰ ਜਾਣਾ। ਉਹ ਕਿਹਦੇ ਨਾਲ ਬਹਿ ਗਈ ਆ? ਓ ਕਿਹਦੇ ਨਾਲ ਬਹਿ ਗਈ ਆ ਗੱਡੀ? ਇਹ ਵੀ ਮਾਰੀ ਗੱਡੀ ਡੇਢ ਡੇਢ ਸਾਲ ਬੰਦ ਹੀ ਨੀ ਗੀ। ਬਾਹਰ ਜਾਣਾ ਵਾਪਸ?
ਬੰਦਾ ਭੱਜ ਜਾਂਦਾ ਪਰ
ਇਹ ਤਾਂ ਡੇਢ ਡੇਢ ਸਾਲ ਗੱਡੀਆਂ ਨਹੀਂ ਮੋੜਦਾ ਘਰੇ।
ਦੱਸੀ ਇਹਦੇ ਬਾਰੇ।
ਕੀ ਆਂਦਾ ਹਰ ਵਾਰ।
ਬੰਦਾ ਬੰਦਾ ਨਹੀਂ ਭੱਜ ਜਾਂਦਾ, ਬੰਦਾ ਭੱਜਦਾ, ਔਰਤ ਨਹੀਂ ਭੱਜਦੀ ਇਹਦੇ ਨਾਲ। ਚੱਲ ਓਕੇ, ਬਾਏ ਬਾਏ, ਧਿਆਨ ਨਾਲ ਤੁਹਾਡੀ ਸਾਰਿਆਂ ਦੀ ਜਾਨ। ਵਾਹਿਗੁਰੂ ਵਾਹਿਗੁਰੂ ਕਰਦੇ ਜਾਓ। ਗੱਲ ਚੱਲ ਲਿਫ ਗਈ, ਲਿਫ ਗਈ ਉਹ, ਲਿਫ ਗਈ ਉਹ।
ਬਹਿ ਬਹਿ ਰਹਿ ਨਾ ਜਾਵੇ ਕੋਈ ਬੰਦਾ।
ਮੋਟਾ ਲਿਫ ਗਈ ਹੁਣ।
ਬਹਿ ਗਏ ਸਾਰੇ ਜਾਣੇ, ਚਲੋ ਜੀ।
ਗੱਡੀ ਗੱਡੀ ਲਿਪ ਗਈ ਆ,
ਮੋਟੇ ਪਰਾ ਉਹ ਗੱਡੀ ਤੁਰਦੀ ਨਹੀਂ ਬਈ।
ਲਿਪ ਗਈ ਗੱਡੀ, ਗੱਡੀ ਲਿਪ ਗਈ ਆ,
ਮੋਟੇ ਪਰਾ ਉਹ ਗੱਡੀ ਤੁਰਦੀ ਨਹੀਂ ਬਈ।
ਗੱਡੀ ਲਿਪ ਗਈ ਆ।
ਮੇਲੇ ਨੇ ਮੇਲਾ ਮੇਲੀ ਔਰ ਯਾਰਾ ਬੇਲੀਆਂ ਦਾ ਉਹ ਮੁੜ ਗਈ ਮੁੜ ਗਈ ਜਾਂਦੀ।
ਚੱਲ ਆ ਜਾ, ਤਾਂ ਚੜੀਏ, ਤੂੰ ਵੀ ਚੜ ਜਾ, ਚੜ ਜਾ, ਤੂੰ ਵੀ ਚੜ ਜਾ। ਤੋਰ, ਮੋਟਰਸਾਈਕਲ ਤੇ ਆ ਗਿਆ। ਚਲੋ ਚਲੋ, ਤੋਰੋ ਤੋਰੋ, ਅੱਗੇ ਨੂੰ ਕਰੋ ਮਾੜੀ ਜੀ।
Comfortable.
ਲਓ ਵੀ ਮੇਰੇ ਵੀਰੋ, ਸਮੂਹ ਫੈਮਿਲੀ ਮੈਂਬਰ ਬੈਠ ਚੁੱਕੇ ਨੇ ਹਾਂਜੀ, ਮੇਲਾ।
ਮੇਲੇ ਤੇ ਮੇਲਾ ਮੇਲੀ ਔਰ ਯਾਰਾ ਬੇਲੀਆਂ ਦਾ ਉਹ ਮੁੜ ਗਈ ਮੁੜ ਗਈ ਜਾਂਦੀ।
ਯੈਸ ਯਾ, ਵਾਹ ਜੀ ਵਾਹ, ਕੀ ਬਾਤ ਹੈ, ਵਾਹ ਜੀ ਵਾਹ। ਐ ਐ ਐ ਕਾਕਾ ਜੀ ਵੀ ਆਏ ਨੇ। ਐ ਸਨੋਵਰ ਜੀ ਡਰਾਈਵ ਕਰਦੇ ਮਨੀ ਮੋਟੋ। ਗੱਗੂ ਵੀ ਹੈ ਫੋਨ ਤੇ ਲੱਗਾ।
ਦੱਸਿਆ ਨਹੀਂ, ਪੱਟੀ ਜੱਫਣ ਲੱਗ ਪਈ, ਦੱਸਿਆ ਨਹੀਂ ਇਹਨੇ ਤਾਂ ਉਤਰ ਗਿਆ, ਛਾਲ ਮਾਰ ਕੇ ਗਿਆ ਵੇਲਾ ਨਾ।
ਕੀ ਹੋਇਆ?
ਮੈਂ ਤਾਂ ਨਾ ਇੱਥੇ ਲਿਆ।
ਮੋਟੇ ਤੇਰੇ ਲਈ ਬੈਕ ਕੀਤੀ ਆ ਜੀ, ਬੈਠਣਾ ਚਾਹੀਦਾ ਹੁਣ ਤੂੰ ਵਿੱਚ। ਹਾਂ
ਮੈਂ ਕਿਹਾ ਜਿੰਨੇ ਟਾਈਮ 'ਚ ਤੁਸੀਂ ਸਾਰਿਆਂ ਨੇ ਉਤਰਨਾ ਹੀ, ਓਨੇ ਟਾਈਮ 'ਚ ਗੁਰੂਆ ਮੈਂ ਉੱਥੇ ਆ ਜਾਣਾ ਸੀ।
ਚੱਲ ਓਏ ਆਵੇ ਇੰਨੀ ਜਗ੍ਹਾ ਯਾਰ, ਆਵੇ ਇੱਥੇ ਕਿੰਨੀ ਜਗ੍ਹਾ ਆ।
ਪਰੇ ਮੈਂ ਰਹਿਣ ਚਲਾਉਣਾ ਇੱਥੇ ਬਹਿ।
ਵੇਖਿਆ ਹੁਣ ਜਦੋਂ ਫੱਟੀ ਫੇਰ ਚੁੱਪੀ ਨੇ ਫੇਰ ਉਤਰ ਜਾਣਾ।
ਮੋਟੇ ਲਾਸਟ ਹੀ ਪੈ ਗਏ। ਪਕੌੜੇ ਪਾ ਟੀਮ ਅੰਕਲ ਪਕੌੜਿਆਂ ਵਾਲੇ ਦੇ ਪਕੌੜੇ ਚੱਲਣੇ ਅੱਜ, ਕਹਿੰਦੇ ਪੂਰੇ ਮਸ਼ਹੂਰ ਪਕੌੜੇ ਆ।
ਥੋੜੇ ਬਾਟੀ
ਚੱਲ ਵੀ ਤੁਹਾਡੀ ਨੂੰ ਪਕੌੜੇ ਪਕੌੜੇ ਕਰਦੇ, ਚੱਲ ਤੋਰ ਗੱਡੀ।
ਚਲੋ ਵੀ।
ਆ ਗਏ, ਆ ਗਈ, ਆ ਗਈ ਝੋਨਾ ਟੀਮ ਆ ਗਈ, ਆ ਗਈ ਝੋਨਾ ਟੀਮ ਆ ਗਈ। ਝੋਨਾ ਟੀਮ ਵਾਲਿਆਂ ਦਾ ਝੋਨਾ ਟੀਮ, ਝੋਨਾ ਟੀਮ, ਝੋਨਾ ਟੀਮ।
ਪਰ ਆ ਚੀਜ਼ ਓ ਬਈ ਸੌ ਅੱਜ ਇਹਨੇ ਆਪਾਂ ਨੂੰ ਹੱਥ ਲਾਇਆ। ਬੂਟੇ ਲਾ ਦਾਂਗੇ, ਆਪਣਾ ਹੀ ਆ, ਕੋਈ ਨਹੀਂ।
ਫੜੋ ਫੜੋ ਫੜੋ, ਬੰਦੇ ਰੱਖ
ਬੂਟੇ ਨਹੀਂ ਟੁੱਟਣ ਦਿੱਤੇ ਆਪਾਂ।
ਫੜੋ ਫੜੋ ਫੜੋ, ਬੰਦੇ ਰਗੜਤਾ ਜੀ।
ਹੁਣ ਤੈਨੂੰ ਗੱਡੀ 'ਚ ਲਮਕ ਕੇ ਬਹਿਣਾ ਪੈਣਾ।
ਤੈਨੂੰ ਗੱਡੀ ਦੀ ਫਿਕਰ ਪੈ ਗਈ, ਉਹਨੂੰ ਨਹੀਂ ਕਹਿੰਦੀ ਪੈਰ ਧੋਲਾ ਡਿੱਗ ਪਿਆ। ਠੀਕ ਆ, ਠੀਕ ਆ, ਠੀਕ ਆ। ਮੋਟੇ ਬਣਾ ਛੇਤੀ, ਫਿਰ ਚੱਲੀਏ ਆਪਾਂ।
ਅਸੀਂ ਕਹਿਣਾ ਚਾਹਾਂਗੇ ਤੁਸੀਂ ਫਿਲਟਰ ਵਧੀਆ ਯੂਜ਼ ਕਰਿਆ ਕਰੋ। ਵੇਖੋ ਕਿੱਡਾ ਰੰਗ ਕਾਲਾ ਆ ਰਿਹਾ ਸਾਡਾ। ਫੇਰ ਲਵਲੀ ਨਾਲ ਅੱਗੇ ਨਹੀਂ ਅਸੀਂ ਗੋਰੇ ਹੋਏ ਤੇ ਤੁਸੀਂ ਵੇਖੋ ਫਿਲਟਰ ਬਿਨਾਂ ਲਾ ਕੇ ਤੇ ਸਾਨੂੰ ਸਨੈਪਚੈਟ ਬਣਾ ਰਹੇ ਤੇ ਅਸੀਂ ਕਿੰਨੇ ਕਾਲੇ ਆ ਰਹੇ ਆ। ਕੁਦਰਤ ਦਾ ਕਹਿਰ ਆ, ਕਿਤੇ ਮੈਂ ਨਾ ਧਰਤੀ ਪਾਟ ਜਾਵੇ, ਮੈਂ ਨਾ ਤੁਹਾਡੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਵੇ।
ਰੱਬ ਦੇ ਦੋ ਹੀ
ਆਹੀ ਤਾਂ ਗੱਲ ਆ, ਰੱਬ ਦੇ ਦੋ ਰੰਗ, ਦੋ ਰੰਗ ਇੱਥੇ ਨੇਕ ਆਉਰੇ ਆਏ।
ਕਿਸਮਤ ਵਾਲੇ। ਇਹਨੂੰ ਤਾਂ ਗੱਡੀ ਹੋਣੀ ਦੀ ਗੱਲ ਤੈਨੂੰ ਗੁੱਡ ਕਰਨ ਗਿਆ ਸੱਚੀ ਓਏ।
ਅੱਛਾ ਧਰਮ ਕੋ ਟੱਟੀ ਕਰਨ ਜਾਣਾ ਨੂੰ ਭਰਾਵਾ।
ਸੱਚੀ। ਇਹ ਆਪਣੇ ਖਾਂਦਾ ਤੇ ਇੱਥੇ ਹੀ ਘਰੇ, ਮੈਂ ਇਹਨੂੰ ਕਹਿੰਦਾ ਵਾ।
ਇਹਨਾਂ ਵਿਚਾਰੇ ਬੜੇ ਦਿਨਾਂ ਬਾਅਦ ਅੱਜ ਖੋਲਿਆ ਵਿਚਾਰਿਆਂ ਨੂੰ, ਐਵੇਂ ਸੈਰ ਕਰਾ ਕੇ ਬੰਨ ਦਿੰਦੇ ਇਹਨਾਂ ਨੂੰ। ਹਾਂ, ਵਧੀਆ ਨਾ ਝੱਟ ਇਹਨਾਂ ਦਾ ਵੀ ਜੀ ਕਰਦਾ ਖੁੱਲਣ ਨੂੰ। ਘਰ ਵੇਖ ਲੈਣਾ ਨਾ ਆਪਣਾ ਘਰ ਤਾਂ ਸਾਰਾ ਤੋੜਤਾ। ਪੁੱਤਰ ਪਰੇ ਨਾ ਨਾ ਮੇਰੇ ਤੋਂ ਦੂਰ ਰਹਿਣਾ, ਮੈਨੂੰ ਪਤਾ ਤੂੰ ਕੱਪੜੇ ਲਵੇੜਦੇ ਨਹੀਂ। ਐਡੇ ਮਾੜੇ ਤੁਸੀਂ ਕੱਪੜੇ, ਤੁਸੀਂ ਮੈਨੂੰ ਪਤਾ ਮੇਰੇ ਲਵੇੜਦੇ ਨੇ ਬਾਅਦ ਚੋਂ ਦੋ ਮਿੰਟਾਂ 'ਚ। ਐਵੇਂ ਵਾਲਾਂ ਨਾ ਤੋੜ ਤੋੜ ਦੇਈ ਉਹਦੀਆਂ, ਜਾਣ ਕੇ ਪੱਟ ਦੇ ਕਿਤੇ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।